ਪੰਜਾਬ ਦੇ ਵਿੱਚ ਇੱਕ ਪਿੰਡ ਦੇ ਵਿੱਚ ਇੱਕ ਸਾਧ ਨੇ ਜਲਧਾਰਾ ਦੇ ਨਾਂ ਤੇ ਪੂਰੇ ਪਿੰਡ ਨੂੰ ਲੁੱਟ ਕੇ ਲੈ ਗਿਆ। 17 ਲੱਖ ਦਾ ਚੂਨਾ ਲਾ ਕੇ ਫੁਰ ਹੋ ਗਿਆ। ਜੀ ਹਾਂਜੀ, ਤੁਹਾਨੂੰ ਦੱਸ ਦਈਏ ਕਿ 21ਵੀਂ ਸਦੀ ਆ, ਯੁੱਗ ਵਿਗਿਆਨ ਦਾ, ਪਰ ਆਪਣੇ ਲੋਕ ਨਹੀਂ ਸੁਧਰ ਸਕਦੇ, ਨਹੀਂ ਸਮਝ ਸਕਦੇ। ਹਰ ਇੱਕ ਕਿਸੇ ਦੇ ਮਗਰ ਲੱਗ ਜਾਂਦੇ ਆ, ਨਾ ਉਹਦਾ ਪਿਛੋਕੜ ਦੇਖਦੇ ਆ, ਨਾ ਹੀ ਉਹਦੇ ਬਾਰੇ ਕੁਝ ਪਤਾ ਹੁੰਦਾ। ਸੋ ਇਹ ਖਬਰ ਆ ਰਹੀ ਆ ਮਾਨਸਾ ਜ਼ਿਲ੍ਹੇ ਦੇ ਵਿੱਚੋਂ, ਜਿੱਥੇ ਇੱਕ ਸਾਧ ਨੇ ਪਿੰਡ ਦੇ ਵਿੱਚ ਆ ਕੇ ਜਲਧਾਰਾ ਕਰਨ ਦੇ ਬਹਾਨੇ ਉੱਥੇ ਇੱਕ ਮਹੀਨਾ ਬਿਤਾਇਆ ਤੇ ਨਾਲ ਦੀ ਨਾਲ ਲੋਕਾਂ ਨੂੰ ਆਪਣੇ ਵਿਸ਼ਵਾਸ ਦੇ ਵਿੱਚ ਲੈ ਕੇ ਤੇ 17 ਲੱਖ ਰੁਪਏ ਲੈ ਕੇ ਫੁਰ ਹੋ ਗਿਆ। ਤੇ ਹੁਣ ਉਹ ਲੋਕ ਕੈਮਰੇ ਦੇ ਅੱਗੇ ਆ ਕੇ ਦੱਸ ਰਹੇ ਆ ਤੇ ਰੋ ਰਹੇ ਆ, ਮੇਰਾ 3 ਲੱਖ ਲੈ ਗਿਆ, ਮੇਰਾ 2 ਲੱਖ ਲੈ ਗਿਆ, ਮੇਰਾ 1 ਲੱਖ ਲੈ ਗਿਆ। ਪਰ ਹੁਣ ਉਹ ਲੋਕਾਂ ਨੂੰ ਪੁੱਛਣਾ ਚਾਹੀਦਾ ਕਿ ਤੁਸੀਂ ਉਸ ਬਾਬੇ ਨੂੰ ਪੈਸੇ ਦਿੱਤੇ ਕਿਉਂ? ਕਿਉਂ ਤੁਹਾਨੂੰ ਆਏ ਦਿਨ ਇਸ ਤਰ੍ਹਾਂ ਦੀਆਂ ਨਿਊਜ਼ ਆਉਂਦੀਆਂ ਕਿ ਇਸ ਪਿੰਡ ਦੇ ਵਿੱਚੋਂ ਇਹ ਇੱਕ ਸਾਧ ਲੁੱਟ ਕੇ ਲੈ ਗਿਆ, ਇਹ ਪਿੰਡ ਦੇ ਵਿੱਚੋਂ ਇਹ ਸਾਧ ਲੁੱਟ ਕੇ ਲੈ ਗਿਆ? ਸੋ ਪੰਜਾਬ ਦੇ ਵਿੱਚ ਇਹ ਲਗਾਤਾਰ ਵਾਰਦਾਤਾਂ ਹੁੰਦੀਆਂ ਰਹਿੰਦੀਆਂ, ਆਏ ਦਿਨ ਕੋਈ ਨਾ ਕੋਈ ਖਬਰ ਆਉਂਦੀ ਰਹਿੰਦੀ ਆ, ਪਰ ਫਿਰ ਵੀ ਪਿੰਡ ਵਾਲੇ ਨਹੀਂ ਸਮਝਦੇ ਕਿਉਂ ਇੰਨੇ ਲੱਖਾਂ ਪੈਸੇ ਬਾਬਿਆਂ ਦੇ ਉੱਪਰ ਨਿਛਾਵਰ ਕਰ ਦਿੰਦੇ ਆ। ਜਦੋਂ ਫਿਰ ਬਾਬੇ ਭੱਜ ਜਾਂਦੇ ਆ, ਫਿਰ ਉਹ ਪਿੱਟਦੇ ਆ, ਰੋਂਦੇ ਆ, ਫਿਰ ਕੈਮਰੇ ਅੱਗੇ ਆ ਕੇ ਪੁਲਿਸ ਦੇ ਕੋਲ ਰੋਂਦੇ ਆ ਕੇ ਕਿ ਸਾਡੇ ਨਾਲ ਇਹ ਧੋਖਾ ਹੋ ਗਿਆ, ਸਾਡੇ ਨਾਲ ਇਹ ਧੋਖਾ ਹੋ ਗਿਆ। ਸੋ ਇਹ ਨਿਊਜ਼ ਆ ਰਹੀ ਹੈ ਜਿਹੜੀ ਮਾਨਸਾ ਜ਼ਿਲ੍ਹੇ ਦੇ ਵਿੱਚ ਇੱਕ ਬਾਬਾ ਸਾਧ ਆਉਂਦਾ ਤੇ ਪਿੰਡ ਦੇ ਲੋਕਾਂ ਨੂੰ ਕਹਿੰਦਾ ਕਿ ਮੈਂ ਇੱਥੇ ਮੇਰੀ ਜਲਧਾਰਾ ਕਰਾਓ, ਤੇ ਉਹ 48 ਦਿਨ ਉੱਥੇ ਉਹਦੀ ਜਲਧਾਰਾ ਕਰਾਉਂਦੇ ਆ ਤੇ ਲੋਕਾਂ ਦਾ ਵਿਸ਼ਵਾਸ ਜਿੱਤਦਾ। ਤੇ ਨਾਲ ਉਹਦੀ ਟੀਮ ਦੇ ਦੋ ਮੁੰਡੇ ਹੋਰ ਹੁੰਦੇ ਆ, ਸੋਨੂ ਤੇ ਪੰਡਤ, ਜਿਹੜੇ ਕਿ ਕੁਝ ਦਿਨਾਂ ਦੇ ਬਾਅਦ ਆਉਂਦੇ ਆ ਤੇ ਇੱਕ ਢੋਂਗ ਕਰਦੇ ਆ ਉਹਨੂੰ ਗੱਡੀ ਦਾਨ ਕਰਨ ਦਾ, ਤੇ ਨਾਲ ਦੀ ਨਾਲ ਉਹਨੂੰ 51,000 ਰੁਪਇਆ ਦਿੰਦੇ ਆ ਕਿ ਇਹ ਬਾਬਾ ਬਹੁਤ ਹੀ ਕਾਰੀਗਰ ਆ, ਬਹੁਤ ਹੀ ਜ਼ਿਆਦਾ ਪਹੁੰਚਿਆ ਹੋਇਆ ਜੇ ਆ ਬਹੁਤ ਆ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਵਾਕਈ ਪਹੁੰਚਿਆ ਹੋਇਆ। ਸੋ ਉਹ ਹੋਰ ਜਗ੍ਹਾ ਤੇ ਵੀ ਇਦਾਂ ਦੇ ਫਰਾਡ ਕਰਕੇ ਪਹੁੰਚਿਆ ਇੱਥੇ ਤੁਹਾਡੇ ਕੋਲ। ਸੋ ਐਸੇ ਤਰ੍ਹਾਂ ਉਹਨਾਂ ਨੂੰ ਆਪਣੇ ਵੱਸ ਦੇ ਵਿੱਚ ਕਰਦਾ, ਲੋਕਾਂ ਨੂੰ ਯਕੀਨ ਹੋ ਜਾਂਦਾ ਕਿ ਵਾਕਈ ਇਹਦੇ ਭਗਤ ਆ ਜਿਹੜੇ ਗੱਡੀਆਂ ਇਹਨਾਂ ਨੂੰ ਦਿੰਦੇ ਆ। ਸੋ ਉਹ ਲੋਕਾਂ ਨੂੰ ਨੈਣਾ ਦੇਵੀ ਲੈ ਕੇ ਜਾਂਦਾ ਕੁਝ ਬੰਦਿਆਂ ਨੂੰ ਕਿ ਜਾਓ ਆਪਾਂ ਨੈਣਾ ਦੇਵੀ ਜਾ ਕੇ ਆਉਣਾ, ਦਰਸ਼ਨ ਕਰਕੇ ਆਉਣੇ ਆ। ਸੋ ਉੱਥੇ ਜਾਂਦੇ ਆ ਤੇ ਵਾਪਸੀ ਦੇ ਵਿੱਚ ਰਸਤੇ ਦੇ ਵਿੱਚ ਢਾਬੇ ਦੇ ਉੱਪਰ ਰੁਕਦੇ ਆ ਖਾਣਾ ਖਾਣ, ਤੇ ਬਾਬਾ ਉਹਨਾਂ ਨੂੰ ਇਹ ਬਹਾਨਾ ਲਾ ਕੇ ਨਿਕਲ ਜਾਂਦਾ ਇਹ ਸਾਧ ਕਿ ਮੈਂ ਆਇਆ, ਮੇਰੇ ਕਾਲ ਆਈ ਹੈ ਜ਼ਰੂਰੀ, ਮੈਂ ਕਾਲ ਸੁਣਦਾ ਇੱਕ ਮਿੰਟ। ਤੇ ਉਹ ਬੰਦੇ ਉੱਥੇ ਬੈਠੇ ਰਹਿ ਜਾਂਦੇ ਢਾਬੇ ਦੇ ਉੱਪਰ ਤੇ ਉਹ ਬਾਬਾ ਫੁਰ ਹੋ ਜਾਂਦਾ ਤੇ ਲੋਕਾਂ ਦਾ 16 ਤੇ 17 ਲੱਖ ਰੁਪਇਆ ਲੈ ਕੇ ਫੁਰ ਹੋ ਗਿਆ। ਤੇ ਹੁਣ ਉਹ ਲੋਕ ਥਾਣੇ ਦੇ ਮੂਹਰੇ ਆ ਕੇ ਆਪਣਾ ਰੋਣਾ ਰੋ ਰਹੇ ਆ ਕਿ ਸਾਡਾ ਪੈਸਾ ਇਹ ਹੋਇਆ, ਸਾਡੇ ਨਾਲ ਇਹ ਧੋਖਾ ਹੋ ਗਿਆ। ਸੋ ਇੱਕ ਮਹੀਨਾ ਲਗਾਤਾਰ ਜਲਧਾਰਾ ਕਰਾਉਂਦਾ ਰਿਹਾ, ਸਵੇਰੇ ਸਵੇਰੇ ਠੰਡੇ ਪਾਣੀ ਦੇ ਵਿੱਚ ਇਸ਼ਨਾਨ ਕਰਦਾ ਸੀਗਾ। ਲੋਕਾਂ ਨੂੰ ਹੋਇਆ ਇਹ ਬਾਬਾ ਤਾਂ ਬਹੁਤ ਹੀ ਜ਼ਿਆਦਾ ਪਹੁੰਚਿਆ ਹੋਇਆ, ਠੰਡ ਦੇ ਵਿੱਚ ਜਲਧਾਰਾ ਕਰਦਾ ਪਿਆ। ਸੋ ਲੋਕਾਂ ਨੇ ਅੰਨ੍ਹੇਵਾਹ ਉਹਦੇ ਉੱਪਰ ਵਿਸ਼ਵਾਸ ਕੀਤਾ। ਪਰ ਅਸਲ ਦੇ ਵਿੱਚ ਗੱਲ ਇਹ ਵੀ ਆ ਕਿ ਖੁਦ ਲੋਕ ਆਪਣੇ ਲਾਲਚੀ ਹੁੰਦੇ ਆ, ਖੁਦ ਲੋਕ ਉਸ ਤੋਂ ਕੁਛ ਨਾ ਕੁਛ ਪ੍ਰਾਪਤ ਕਰਨ ਦੇ ਲਈ ਉਹਨੂੰ ਪੈਸੇ ਦਿੰਦੇ ਸੀਗੇ। ਸੋ ਇਹ ਗੱਲ ਕੋਈ ਨਹੀਂ ਕਹਿ ਰਿਹਾ ਕਿ ਸਾਨੂੰ ਇਹ ਲਾਲਚ ਸੀਗਾ, ਸਾਨੂੰ ਸੱਟੇ ਦਾ ਲਾਲਚ ਸੀਗਾ। ਬਹੁਤ ਲੋਕ ਸੱਟੇ ਦੇ ਪਿੱਛੇ ਪਏ ਹੁੰਦੇ ਆ। ਤੁਹਾਨੂੰ ਪਤਾ ਕਿ ਆਪਣੇ ਪੰਜਾਬੀਆਂ ਦੀ ਸੋਚ, ਸੱਟਾ ਲਾਵਾਂਗੇ, ਰਾਤੋਂ ਰਾਤ ਅਮੀਰ ਹੋ ਜਾਵਾਂਗੇ। ਪਰ ਇਹ ਸਾਧਾਂ ਨੂੰ ਜੋ ਤੁਹਾਡੇ ਦਿਲ ਦੇ ਵਿੱਚ ਆ, ਜੋ ਤੁਹਾਡੇ ਦਿਮਾਗ ਦੇ ਵਿੱਚ ਆ, ਜਿੱਥੇ ਤੁਸੀਂ ਸੋਚਣਾ ਬੰਦ ਕਰ ਦਿੰਦੇ, ਉੱਥੋਂ ਇਹ ਸੋਚਣਾ ਸਟਾਰਟ ਕਰਦੇ। ਸੋ ਉਹਨਾਂ ਨੂੰ ਤੁਹਾਡੀ ਕਮਜ਼ੋਰੀ ਦਾ ਪਤਾ ਹੈ ਵੀ ਇਹ ਜਿਹੜੇ ਇਨਸਾਨ ਹੈ ਲੋਭੀ ਆ, ਲਾਲਚੀ ਆ, ਸੋ ਇਹਨਾਂ ਨੂੰ ਲਾਲਚ ਦਵਾਂਗੇ ਤੇ ਆਪਣੀ ਵਾਰੇ ਨਿਆਰੇ ਹੋਵਾਂਗੇ। ਸੋ ਐਸੇ ਤਰ੍ਹਾਂ ਉਹਨਾਂ ਨੇ ਤੁਹਾਨੂੰ ਲਾਲਚ ਦਿੱਤੇ, ਸੋ ਤੁਹਾਡੇ ਪੈਸੇ ਲੈ ਕੇ ਫੁਰ ਹੋ ਗਿਆ। ਬਹੁਤ ਲੋਕ ਕਹਿ ਰਹੇ ਆ ਕਿ ਅਸੀਂ ਦਾਨ ਕੀਤਾ, ਅਸੀਂ ਲੰਗਰ ਕੀਤਾ। ਅਗਰ ਤੁਸੀਂ ਦਾਨ ਕੀਤਾ, ਅਗਰ ਤੁਸੀਂ ਲੰਗਰ ਲਗਾਇਆ ਕਿਤੇ, ਫਿਰ ਤੁਹਾਨੂੰ ਕੋਈ ਪਛਤਾਵਾ ਨਹੀਂ ਹੋਣਾ ਚਾਹੀਦਾ, ਕਿਉਂਕਿ ਤੁਸੀਂ ਦਾਨ ਕੀਤਾ, ਫਿਰ ਉਹ ਦਾਨ ਕਿੱਥੇ ਮਰਜ਼ੀ ਜਾਵੇ, ਰੱਬ ਉੱਪਰ ਦੇਖਦਾ ਸਾਰਾ ਕੁਝ। ਪਰ ਅਗਰ ਤੁਸੀਂ ਪੈਸੇ ਉਹਨੂੰ ਉਧਾਰੇ ਦਿੱਤੇ ਆ ਜਾਂ ਤੁਸੀਂ ਸੱਟੇ ਲਈ ਦਿੱਤੇ ਆ ਜਾਂ ਫਿਰ ਕੋਈ ਵੀ ਸੀਨ ਕੀਤਾ, ਜਿਸ ਤਰ੍ਹਾਂ ਉਹ ਕਹਿ ਰਹੇ ਆ ਕਿ ਇੱਕ ਸੋਨੂ ਤੇ ਪੰਡਤ ਜਿਹੜੇ ਅੰਦਰ ਪੁਲਿਸ ਨੇ ਹਿਰਾਸਤ ਦੇ ਵਿੱਚ ਲਏ ਹੋਏ ਆ, ਸੋ ਉਹਨਾਂ ਦੇ ਅਕਾਊਂਟ ਦੇ ਵਿੱਚ ਪਵਾਉਂਦਾ ਰਿਹਾ ਲਗਾਤਾਰ, ਪਵਾਉਂਦਾ ਰਿਹਾ ਲਗਾਤਾਰ। ਸੋ ਫਿਰ ਤੁਹਾਡੇ ਪੈਸੇ ਕਿਤੇ ਵੀ ਨਹੀਂ ਜਾਂਦੇ, ਤੁਹਾਨੂੰ ਤੁਹਾਡੇ ਪੈਸੇ ਮਿਲਣਗੇ। ਤੇ ਬਾਕੀ ਇਹ ਹੁਣ ਤੁਹਾਨੂੰ ਸੋਚਣਾ ਪਵੇਗਾ, ਖਾਸ ਕਰਕੇ ਪੰਜਾਬੀਆਂ ਨੂੰ, ਕਿ ਯੁੱਗ ਦੇਖ ਲਓ ਕਿਹੜਾ, ਸਾਰਾ ਕੁਝ ਡਿਜੀਟਲ ਹੋਇਆ ਹੋਇਆ, ਤੇ ਤੁਸੀਂ ਫਿਰ ਵੀ ਇਹ ਸਾਧਾਂ ਦੇ ਪਿੱਛੇ, ਇਹ ਲਾਲਚਾਂ ਦੇ ਪਿੱਛੇ ਤੁਹਾਨੂੰ ਫਸਾਉਂਦੇ ਆ, ਤੁਹਾਡਾ ਬ੍ਰੇਨ ਵਾਸ਼ ਕਰ ਦਿੰਦੇ ਇੱਕਦਮ ਦੇ ਵਿੱਚ। ਤੁਹਾਡੀ ਕਮਜ਼ੋਰੀਆਂ ਉਹਨਾਂ ਨੂੰ ਪਤਾ ਕਿ ਤੁਸੀਂ ਲਾਲਚੀ ਲੋਭੀ ਆ, ਤੇ ਤੁਸੀਂ ਖੁਦ ਆਪਣੀਆਂ ਕਮਜ਼ੋਰੀਆਂ ਜਾ ਕੇ ਇਹਨਾਂ ਸਾਧਾਂ ਦੇ ਅੱਗੇ ਦੱਸਦੇ ਆ ਕਿ ਐਦਾਂ ਹੋ ਗਿਆ ਜੀ, ਉੱਦਾਂ ਹੋ ਗਿਆ। ਸੋ ਉਹੀ ਚੀਜ਼ਾਂ ਦਾ ਇਹ ਫਾਇਦਾ ਉਠਾਉਂਦੇ ਆ, ਜਿਹਦੇ ਕਰਕੇ ਆਏ ਦਿਨ ਐਦਾਂ ਦੀ ਕੋਈ ਖਬਰ ਆ ਜਾਂਦੀ ਆ ਕਿ ਇੱਕ ਬੰਦਾ ਪੂਰੇ ਪਿੰਡ ਨੂੰ ਲੁੱਟ ਕੇ ਚਲਾ ਗਿਆ। ਤੇ ਕਈ ਭਰਾਵਾਂ ਦੀ ਤਾਂ ਪੂਰੀ ਕਮਾਈ ਹੁੰਦੀ ਆ। ਤੁਹਾਨੂੰ ਪਤਾ ਹੀ ਗਰੀਬ ਬੰਦੇ ਕੋਲ 2.5-3 ਲੱਖ ਰੁਪਇਆ ਕਿੰਨਾ ਮੁਸ਼ਕਲ ਦੇ ਨਾਲ ਜੁੜਦਾ। ਗਰੀਬ ਬੰਦਾ ਵਿਚਾਰਾ ਜੋ ਕਮਾਉਂਦਾ ਉਹੀ ਖਾਂਦਾ, ਪਰ ਜਦੋਂ ਉਹਦੇ ਕੋਲ ਜੋੜਿਆ ਹੁੰਦਾ ਕਿ ਕੋਈ ਮੈਂ ਘਰ ਬਣਾਉਂਗਾ ਜਾਂ ਮੇਰੇ ਕੋਈ ਬੱਚੇ ਦਾ ਵਿਆਹ ਆਉਣਾ ਜਾਂ ਮੈਂ ਕੋਈ ਚੀਜ਼ ਲੈਣ ਲਈ ਜੋੜਦਾ ਰਹਿੰਦਾ ਪੈਸੇ, ਆਪਣੀ ਹੱਕ ਦੀ ਕਮਾਈ, ਫਿਰ ਜਦੋਂ ਐਦਾਂ ਦਾ ਕੋਈ ਸਾਧ ਆ ਕੇ ਲੁੱਟ ਕੇ ਲੈ ਜਾਂਦਾ ਤੇ ਵਾਕਈ ਦਿਲ ਭਰ ਆਉਂਦਾ ਕਿ ਇਸ ਗਰੀਬ ਦੀ ਕੀ ਗਲਤੀ ਸੀ। ਪਰ ਤੁਹਾਨੂੰ ਦੱਸ ਦਈਏ ਕਿ ਤੁਸੀਂ ਆਪਣੇ ਆਪ ਦੇ ਉੱਪਰ ਕੰਟਰੋਲ ਰੱਖਿਆ ਕਰੋ, ਇਸ ਤਰ੍ਹਾਂ ਦੇ ਲਾਲਚਾਂ ਦੇ ਵਿੱਚ ਨਾ ਫਸਿਆ ਕਰੋ। ਸਾਧ ਨੂੰ ਹਰ ਇੱਕ ਬੰਦੇ ਦਾ ਪਤਾ ਹੁੰਦਾ, ਔਰ ਜਿਹੜਾ ਸਾਧ ਹੋਏਗਾ ਨਾ, ਜਿਹੜਾ ਵਾਕਈ ਸਾਧ ਬਿਰਤੀ ਦਾ ਬੰਦਾ ਹੋਏਗਾ, ਉਹਨੂੰ ਇਹ ਮਾਇਆ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਤੁਸੀਂ ਇੱਕ ਗੱਲ ਧਿਆਨ ਰੱਖਿਓ, ਰੱਬ ਤੁਹਾਤੋਂ ਕਿਸੇ ਚੀਜ਼ ਦਾ ਭੁੱਖਾ ਨਹੀਂ, ਕਿਉਂਕਿ ਜਿਹਨੇ ਸਾਰਾ ਕੁਝ ਦਿੱਤਾ, ਜਿਹਨੇ ਇਹ ਸ੍ਰਿਸ਼ਟੀ ਬਣਾਈ ਆ, ਉਹ ਤੁਹਾਡੇ ਤੋਂ ਕਦੇ ਵੀ ਨਹੀਂ ਮੰਗੂਗਾ। ਔਰ ਐਸੇ ਤਰ੍ਹਾਂ ਇਹ ਹੁੰਦੇ ਆ ਕਿ ਅਗਰ ਕੋਈ ਸੱਚੀ ਬਿਰਤੀ ਵਾਲਾ ਸਾਧ ਹੁੰਦਾ ਵੀ ਆ, ਤਾਂ ਉਹ ਪੈਸੇ ਨੂੰ ਕਦੇ ਹੱਥ ਵੀ ਨਹੀਂ ਲਾਉਂਦਾ, ਨਾ ਹੀ ਉਹਨੂੰ ਪੈਸੇ ਨਾਲ ਕੋਈ ਲੈਣਾ ਦੇਣਾ ਹੁੰਦਾ। ਉਹ ਤਾਂ ਇਸ ਦੁਨੀਆ ਤੋਂ ਪਹਿਲਾਂ ਹੀ ਤਿਆਗ ਚੁੱਕਿਆ ਹੁੰਦਾ ਮੋਹ ਮਾਇਆ ਦਾ ਲਾਲਚ ਸਾਰਾ ਕੁਝ। ਐਸੇ ਲਈ ਤਾਂ ਜਿਹੜੇ ਅਸਲ ਸਾਧ ਹੁੰਦੇ ਆ, ਉਹ ਜੰਗਲਾਂ 'ਚ ਜਾ ਕੇ ਤਪ ਕਰਦੇ ਆ, ਉਹ ਪਿੰਡਾਂ ਨੂੰ ਟਾਰਗੇਟ ਨਹੀਂ ਕਰਦੇ, ਪਿੰਡਾਂ ਦੇ ਵਿੱਚ ਜਾ ਕੇ ਨਹੀਂ ਬਹਿੰਦੇ ਕਿ ਹਾਂਜੀ ਪਿੰਡਾਂ ਦੇ ਵਿੱਚ ਬਹਿਣਾ। ਕਿਤੇ ਨਾ ਕਿਤੇ ਕੋਈ ਖਬਰ ਆ ਜਾਂਦੀ, ਕਿਸੇ ਜਨਾਨੀ ਨਾਲ ਕੋਈ ਗਲਤ ਹੋ ਗਿਆ, ਹਰਕਤ ਕਰਤੀ, ਕਿਸੇ ਜਨਾਨੀ ਨੂੰ ਲੈ ਕੇ ਸਾਧ ਭੱਜ ਗਿਆ, ਜਾਂ ਫਿਰ ਕਿਸੇ ਪਿੰਡ ਦੇ ਘਰ 'ਚ ਪਹੁੰਚਿਆ ਸੀਗਾ, ਘਰ ਦਾ ਟੂਣਾ ਕਰਨ ਲੱਗੇ ਬੰਦੇ ਨੂੰ ਇਹ ਮਾਰ ਛੱਡਿਆ। ਇਸ ਤਰ੍ਹਾਂ ਦੀਆਂ ਖਬਰਾਂ ਲਗਾਤਾਰ ਆਉਂਦੀਆਂ ਰਹਿੰਦੀਆਂ। ਪਰ ਮੇਰਾ ਵੀਰ ਬਚੋ, ਜਿੰਨਾ ਬਚ ਹੁੰਦਾ ਇਹਨਾਂ ਸਾਧਾਂ ਤੋਂ ਬਚੋ, ਇਹਨਾਂ ਦੇ ਕੋਲ ਕੁਝ ਵੀ ਨਹੀਂ। ਤੁਸੀਂ ਆਪਣੀ ਮਿਹਨਤ ਕਰੋ, ਆਪਣੇ ਹੱਕ ਦਾ ਖਾਓ, ਤੁਸੀਂ ਕਦੇ ਵੀ ਮਰੋਗੇ ਨਹੀਂ, ਕਾਮਯਾਬ ਹੋਵੋਗੇ ਹਮੇਸ਼ਾ ਹੀ। ਔਰ ਰੱਬ ਵੀ ਜਦੋਂ ਤੁਸੀਂ ਉੱਪਰ ਜਾਓਗੇ, ਤੁਹਾਡੀ ਜਿਹੜੀ ਮਿਹਨਤ, ਤੁਹਾਡਾ ਜਿਹੜਾ ਕਰਮ, ਤੁਹਾਡਾ ਕੀਤਾ ਹੋਇਆ, ਉਹੀ ਤੁਹਾਡੇ ਨਾਲ ਜਾਣਾ। ਔਰ ਇਹ ਫਾਲਤੂ ਦੇ ਸ਼ਾਰਟਕਟ ਜਿਹੜੇ ਰਸਤੇ ਆ ਨਾ, ਇਹਨਾਂ ਨੂੰ ਭੁੱਲ ਜਾਓ, ਛੱਡ ਦਿਓ, ਬਾਅਦ ਦੇ ਵਿੱਚ ਖੂਹ ਦੇ ਵਿੱਚ ਡਿੱਗੂਗੇ। ਤੇ ਹੁਣ ਜਿਹੜੇ ਤੁਸੀਂ ਜ਼ਿਆਦਾ ਦੇ ਲਾਲਚ ਦੇ ਵਿੱਚ ਜਿਹੜੇ ਕੋਲ ਤੁਹਾਡੇ ਕੋਲ ਥੋੜੇ ਬਹੁਤੇ ਸੀਗੇ, ਤੁਸੀਂ ਉਹਨਾਂ ਤੋਂ ਵੀ ਜਾਂਦੇ ਲੱਗੇ। ਬਾਕੀ ਅਗਰ ਤੁਹਾਡਾ ਉਹ ਹੱਕ ਦਾ ਪੈਸਾ ਉਹ ਭੂਪ ਨੇ ਤੁਹਾਡੇ ਜਿਹੜਾ ਬੰਦਾ ਫੜਿਆ ਹੋਇਆ ਸੋਨੂੰ ਉਹਦੇ ਕੋਲ ਆ, ਤਾਂ ਤੁਹਾਡਾ ਉਹ ਪੈਸਾ ਜਲਦੀ ਜਲਦ ਸਰਕਾਰ ਦਵਾਵੇਗੀ, ਕਿਉਂਕਿ ਉਹ ਪੁਲਿਸ ਸਟੇਸ਼ਨ ਕਾਨੂੰਨ ਆਪਣੇ ਤਰੀਕੇ ਨਾਲ ਕੰਮ ਕਰੇਗਾ ਤੇ ਤੁਹਾਨੂੰ ਤੁਹਾਡੇ ਪੈਸੇ ਮਿਲ ਜਾਣਗੇ। ਪਰ ਤੁਹਾਡੇ ਲਈ ਇਸ ਵੀਡੀਓ ਦੇ ਵਿੱਚ ਮੈਂ ਇਹ ਸਮਝਾਉਣਾ ਚਾਹੁੰਦਾ ਸਾਰੇ ਪੰਜਾਬ ਨੂੰ ਕਿ ਇਹ ਸਾਧਾਂ ਦੇ ਪਿੱਛੇ ਲੱਗਣਾ ਬੰਦ ਕਰ ਦਿਓ। ਅਗਰ ਸਾਧ ਤੁਹਾਡੇ ਤੋਂ ਕੋਈ ਵੀ 1 ਰੁਪਿਆ ਮੰਗਦਾ, ਕੋਈ ਵੀ 5 ਰੁਪਏ ਮੰਗਦਾ, ਤਾਂ ਉਹਨੂੰ ਨਾ ਦਿਓ, ਨਾ ਕੁਛ ਕਰਿਓ। ਅਗਰ ਤੁਸੀਂ ਵਾਕਈ ਦਾਨ ਕਰਨਾ ਤਾਂ ਆਪਣੇ ਪਿੰਡ ਦਾ ਜਾਂ ਆਪਣੇ ਘਰ ਦਾ, ਆਪਣੇ ਪਰਿਵਾਰ ਦਾ ਕੁਝ ਐਦਾਂ ਦਾ ਲੱਭੋ ਜਿਹਨੂੰ ਲੋੜ ਹੋਵੇ ਤੇ ਉਹਦੀ ਮਦਦ ਕਰੋ। ਪਰਿਵਾਰ 'ਚ ਨਹੀਂ ਹੈਗਾ, ਵਿਹੜੇ 'ਚੋਂ, ਆਪਣੇ ਮੁਹੱਲੇ 'ਚੋਂ, ਆਪਣੇ ਆਸ-ਪਾਸ ਪੜੋਸ 'ਚੋਂ ਕਰੋ। ਉੱਥੇ ਵੀ ਨਹੀਂ ਹੈਗਾ, ਪਿੰਡ 'ਚ ਕਰੋ। ਵਾਕਈ ਹੀ ਕਿੰਨੇ ਆਪਣੇ ਐਦਾਂ ਦੇ ਸੰਸਥਾਵਾਂ ਖੁੱਲੀਆਂ ਹੋਈਆਂ ਜੋ ਗਰੀਬਾਂ ਦੀ ਸੇਵਾ ਕਰਦੇ ਆ, ਜੋ ਬੱਚਿਆਂ ਨੂੰ ਪੜ੍ਹਾਉਂਦੇ ਆ ਜਾਂ ਬਜ਼ੁਰਗਾਂ ਦੀ ਕੇਅਰ ਕਰਦੇ ਆ। ਆ ਮਨੁੱਖਤਾ ਦੀ ਸੇਵਾ ਵਾਲੇ ਦੇਖ ਲਓ ਵਿਚਾਰੇ, ਉਹ ਕਿੰਨੀ ਸੇਵਾ ਕਰ ਰਹੇ ਆ। ਉੱਥੇ ਜਾ ਕੇ ਦਾਨ ਕਰੋ, ਉਹਨਾਂ ਨੂੰ ਜਾ ਕੇ ਪੈਸੇ ਦਿਓ, ਨਾ ਕਿ ਇਹ ਭੂਪ ਨੇ ਸਾਧਾਂ ਨੂੰ ਪੈਸੇ ਦਿਓ, ਤਾਂ ਕਿ ਤੁਹਾਡਾ ਦਾਨ ਦਿੱਤਾ ਹੋਇਆ ਅਸਲ ਜਗ੍ਹਾ ਤੇ ਉੱਪਰ ਲੱਗੇ। ਬਾਕੀ ਤੁਸੀਂ ਸਮਝ ਗਏ ਹੋਵੋਗੇ ਹੁਣ ਇਸ ਵੀਡੀਓ ਬਣਾਉਣ ਦਾ ਮਕਸਦ ਕੀ ਸੀਗਾ, ਤਾਂ ਕਿ ਕਿਸੇ ਹੋਰ ਦੇ ਨਾਲ ਇਹ ਧੋਖਾ ਨਾ ਹੋ ਸਕੇ। ਬਾਕੀ ਆਸ ਕਰਦਾ ਕਿ ਪੰਜਾਬੀ ਬਹੁਤ ਸਮਝਦਾਰ ਆ, ਸਮਝਣਗੇ। ਬਾਕੀ ਜੇ ਨਹੀਂ ਵੀ ਸਮਝੇ ਤਾਂ ਘਾਟਾ ਇਸ ਦੇ ਵਿੱਚ ਕਿਸੇ ਦਾ ਨਹੀਂ, ਤੁਹਾਡਾ ਹੀ ਆ। ਤੁਸੀਂ ਆਪਣੀ ਲਾਈਫ, ਆਪਣੇ ਪੈਸੇ, ਆਪਣਾ ਸਾਰਾ ਕੁਝ ਟਾਈਮ, ਸਾਰਾ ਕੁਝ ਖੋਣਾ, ਸੋ ਬਾਅਦ ਦੇ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਔਰ ਇਸ ਦੇ ਬਾਰੇ ਆਪਣੀ ਰਾਏ ਲਿਖਣੀ ਨਾ ਭੁੱਲਿਓ, ਕੀ ਤੁਹਾਡੀ ਸੋਚ ਆ, ਕੀ ਤੁਹਾਡਾ ਵਿਚਾਰ ਆ। ਬਾਕੀ ਅਗਰ ਵੀਡੀਓ ਚੰਗੀ ਲੱਗੀ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਇਨਸਾਨ ਤੱਕ ਇਹ ਪਹੁੰਚ ਸਕੇ, ਉਹ ਵੀ ਸਕੈਮ ਤੋਂ ਬਚ ਸਕੇ। ਬਾਕੀ ਚੈਨਲ ਤੁਹਾਡਾ ਆਪਣਾ ਪੰਜਾਬੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। Thank you.